ਨਮਸਕਾਰ, ਤੁਸੀਂ ਦੇਖ ਰਹੇ ਹੋ ਆਰ ਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਅੱਜ ਲੋਹੜੀ ਦਾ ਤਿਉਹਾਰ ਹੈ। ਲੋਹੜੀ ਦਾ ਤਿਉਹਾਰ ਪੁਲਿਸ ਅਤੇ ਬੀ ਐਸ ਐਫ ਵੱਲੋਂ ਇਕੱਠਾ ਹੀ ਮਨਾਇਆ ਜਾ ਰਿਹਾ ਤੇ ਨਾਲ ਹੀ ਲਾਲਚੰਦ ਕਟਾਰੂਚੱਕ ਵੀ ਉੱਥੇ ਪਹੁੰਚੇ ਹਨ। ਸਿੰਬਲ ਸਕੂਲ ਦੇ ਵਿੱਚ ਲੋਹੜੀ ਦਾ ਤਿਉਹਾਰ ਬੀਐਸਐਫ ਚੌਂਕੀ ਤੇ ਮਨਾਇਆ ਜਾ ਰਿਹਾ ਤੇ ਨਾਲ ਹੀ ਉੱਨੀ ਸੌ ਇਕਹੱਤਰ ਦੇ ਵਿੱਚ ਜੋ ਸ਼ਹੀਦ ਹੋਏ ਸੀ ਕਮਲਜੀਤ, ਉਹਨਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ। ਉਹਨਾਂ ਨੂੰ ਯਾਦ ਕਰਕੇ ਇੱਕ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਇਹ ਸਾਡੇ ਸ਼ਹੀਦ ਹਨ ਕਮਲਜੀਤ ਸਿੰਘ, ਜੋ ਚਾਰ ਦਸੰਬਰ ਉੱਨੀ ਸੌ ਇਕਹੱਤਰ ਦੇ ਵਿੱਚ ਸ਼ਹੀਦ ਹੋਏ ਸੀ ਤੇ ਉਹਨਾਂ ਨੂੰ ਯਾਦ ਕਰਕੇ ਲਾਲਚੰਦ ਕਟਾਰੂਚੱਕ ਨੇ ਲੋਹੜੀ ਦਾ ਤਿਉਹਾਰ ਮਨਾਇਆ ਤੇ ਨਾਲ ਹੀ ਬੀਐਸਐਫ ਪੋਸਟ ਨੂੰ ਲੋਹੜੀ ਦੀਆਂ ਮੁਬਾਰਕਾਂ ਦਿੱਤੀਆਂ। ਸ੍ਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਬਹੁਤ ਹੀ ਬਹਾਦਰ ਸੂਰਮਾ ਸੀ ਜੋ ਚਾਰ ਦਸੰਬਰ ਉੱਨੀ ਸੌ ਇਕਹੱਤਰ ਦੇ ਵਿੱਚ ਸ਼ਹੀਦ ਹੋਇਆ ਸੀ ਅਤੇ ਅੱਜ ਉਹਨਾਂ ਨੂੰ ਯਾਦ ਕਰਕੇ ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆਉਂਦੇ ਹਨ ਤੇ ਅਸੀਂ ਉਹਨਾਂ ਨੂੰ ਯਾਦ ਕਰਕੇ ਬੀਐਸਐਫ ਦੇ ਵਿੱਚ ਇੱਕ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ। ਹਮੇਸ਼ਾ ਹੀ ਉਹ ਅਮਰ ਹੈ ਤੇ ਅਮਰ ਹੀ ਰਹੇਗਾ। ਤੇ ਅਸੀਂ ਲਾਲਚੰਦ ਕਟਾਰੂਚੱਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਮਿਨਿਸਟਰ ਵਿਜ਼ਿਟ ਕਰਦੇ ਹੈਗੇ, ਅੱਜ ਤਿਉਹਾਰ ਵੀ ਹੈਗਾ, ਕੀ ਕਹਿਣਾ ਤੁਹਾਡਾ?
ਅ, ਸਭ ਤੋਂ ਪਹਿਲਾਂ ਤਾਂ ਅ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤਮਾਮ ਪੰਜਾਬ ਵਾਸੀਆਂ ਨੂੰ, ਸਾਡੇ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਲੋਹੜੀ ਸਾਡੇ ਭਾਰਤੀ ਸੱਭਿਆਚਾਰ ਦੇ ਅੰਦਰ ਬਹੁਤ ਵੱਡੀ ਅ, ਥਾਂ ਰੱਖਦੀ ਹੈ ਔਰ ਇਸ ਦਿਨ ਅ, ਲੋਕ ਆਪਣੇ ਬੱਚਿਆਂ ਦੀਆਂ, ਨਵ ਜਨਮੇ ਬੱਚੇ, ਨਵ ਵਿਆਹੀਆਂ ਜੋੜੀਆਂ ਦਾ ਜਿੱਥੇ ਅ, ਉਹਨਾਂ ਨੂੰ ਸੈਲੀਬ੍ਰੇਟ ਕਰਦੇ ਆ ਲੋਹੜੀ ਵਾਲੇ ਦਿਨ। ਸੋ ਅ, ਅੱਜ ਮੈਂ ਵੀ ਅ, ਆਪਣੇ ਬਹੁਤ ਹੀ, ਮੈਂ ਸਮਝਦਾ ਵੀ ਪਿਆਰੇ ਸਾਥੀਆਂ ਦੇ ਵਿੱਚ, ਪਿਆਰੇ ਦੋਸਤਾਂ ਦੇ ਵਿੱਚ ਅੱਜ ਆਇਆ ਔਰ ਮੇਰੇ ਹਲਕੇ ਦੇ ਵਿੱਚ ਜਿਹੜੀ ਸਿੰਬਲ ਸਕੂਲ ਚੌਕੀ ਹੈ ਬੀ ਐਸ ਐਫ ਦੀ, ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਉੱਤੇ, ਔਰ ਆਪਣੇ ਬੀ ਐਸ ਐਫ ਦੇ ਜਵਾਨਾਂ ਦੇ ਨਾਲ ਲੋਹੜੀ ਨੂੰ ਸੈਲੀਬ੍ਰੇਟ ਕਰਨ ਦੇ ਲਈ ਅਸੀਂ ਆਏ ਹਾਂ। ਸੋ ਮੇਰੇ ਨਾਲ ਅ, ਅ, ਡਿਪਟੀ ਕਮਿਸ਼ਨਰ ਪਠਾਨਕੋਟ ਅਦਿੱਤਿਆ ਉੱਪਲ ਜੀ ਔਰ ਸਾਡੇ ਐਸਐਸਪੀ ਪਠਾਨਕੋਟ ਮਨਜਿੰਦਰ ਢਿੱਲੋਂ ਜੀ ਤੇ ਤਮਾਮ ਸਾਡੇ ਅ, ਜਿਹੜੇ ਉਹ ਅਧਿਕਾਰੀ ਸਾਹਿਬਾਨ। ਅ, ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਨਾਲ ਅਸੀਂ ਅ, ਗੱਲਾਂ ਬਾਤਾਂ ਕੀਤੀਆਂ ਔਰ ਕਿਉਂਕਿ ਇਹ ਬੜੇ ਜੋਖਮ ਭਰੀ ਸਥਿਤੀ 'ਚ ਆਪਣਾ ਜੀਵਨ ਗੁਜ਼ਾਰਦੇ ਆ। ਜੇ ਮੈਂ ਸ਼ਾਰਟਕਟ ਕਹਾਂ ਤਾਂ ਇਹ ਸੈਨਿਕ ਜਾਂ ਅਰਧ ਸੈਨਿਕ ਬਲਾਂ ਦੇ ਜਵਾਨ ਇਹ ਰਾਤਾਂ ਨੂੰ ਜਾਗਦੇ ਆ ਤੇ ਅਸੀਂ ਲੋਕ ਸੌਂਦੇ ਹਾਂ। ਸੋ ਅ, ਮੇਰੇ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਅ, ਸਭ ਨੂੰ ਜਿੱਥੇ ਲੋਹੜੀ ਦੀਆਂ ਮੁਬਾਰਕਾਂ ਨੇ ਤੇ ਖਾਸ ਕਰਕੇ ਅ, ਮੈਂ ਅਰਦਾਸ ਕਰਦਾ ਕਿ ਜਿਹੜੇ ਸਾਡੀਆਂ ਸਰਹੱਦਾਂ ਤੇ ਸਾਡੇ ਅ, ਯੋਧੇ, ਸਾਡੇ ਵੀਰ ਜਿਹੜੇ ਸਾਡੇ ਪਰਿਵਾਰਾਂ ਚੋਂ ਨੇ, ਇੱਥੇ ਦਿਨ ਰਾਤ ਅ, ਜਿਹੜੀ ਉਹ ਗਸ਼ਤ ਕਰਦੇ ਆ ਅ, ਸੁਰੱਖਿਆ ਦੇ ਪੱਖ ਤੋਂ, ਤੇ ਇਹਨਾਂ ਨੂੰ ਜਿੱਥੇ ਲੋਹੜੀ ਦੀਆਂ ਮੁਬਾਰਕਾਂ, ਉਹਨਾਂ ਦੇ ਪਰਿਵਾਰਾਂ ਦੀ ਤੰਦਰੁਸਤੀ ਰਵੇ ਔਰ ਨਾਲ ਦੀ ਨਾਲ ਕਿਉਂਕਿ ਲੋਹੜੀ ਨਾਟ ਹੀ ਓਨਲੀ ਸਾਡੇ ਅ, ਸੱਭਿਆਚਾਰ ਦਾ ਇੱਕ ਵੱਡਾ ਫੈਸਟੀਵਲ ਹੈਗਾ, ਬਲਕਿ ਲੋਹੜੀ ਵਾਲੇ ਦਿਨ ਅ, ਲੋਕ ਦੁੱਲੇ ਭੱਟੀ ਨੂੰ ਵੀ ਯਾਦ ਕਰਦੇ ਆ, ਜਿਨ੍ਹਾਂ ਨੇ ਅ, ਔਰਤਾਂ ਦੀ ਸੁਰੱਖਿਆ ਦੇ ਲਈ, ਮੈਂ ਸਮਝਦਾ, ਇੱਕ ਮਤਲਬ ਢਾਲ ਬਣ ਕੇ ਉਹਨਾਂ ਬੱਚਿਆਂ ਦੀ ਸੁਰੱਖਿਆ ਕੀਤੀ ਸੀਗੀ। ਤੇ ਇਸੇ ਕਰਕੇ ਲੋਕ ਅੱਜ ਵੀ "ਸੁੰਦਰ ਮੁੰਦਰੀਏ ਤੇਰਾ ਕੌਣ ਪਿਆਰਾ, ਦੁੱਲਾ ਭੱਟੀ ਵਾਲਾ" ਗਾਉਂਦੇ ਆ। ਸੋ ਅੱਜ ਦੇ ਦਿਨ ਹੀ ਮਾਘੀ ਦੇ ਉੱਤੇ ਬਹੁਤ ਵੱਡਾ ਇਕੱਠ ਲੋਕ ਲੋਕਾਂ ਦਾ ਹੁੰਦਾ ਮੁਕਤਸਰ ਸਾਹਿਬ ਦੇ ਅੰਦਰ, ਜਿੱਥੇ ਅ, ਗੁਰੂ ਸਾਹਿਬਾਨਾਂ ਦੇ ਕੰਧੇ ਨਾਲ ਕੰਧਾ ਲਾ ਕੇ ਸਾਡੇ ਚਾਲੀ ਮੁਕਤੇ ਲੜੇ। ਸੋ ਅ, ਬਹੁਤ ਕੁਝ ਲੋਹੜੀ ਦੇ ਨਾਲ ਜੁੜਿਆ। ਸੋ ਉਸ ਉਹ ਵਿਰਾਸਤ, ਸਾਡੀ ਜਿਹੜੀ ਗੌਰਵਮਈ ਵਿਰਾਸਤ ਹੈ, ਸਾਡਾ ਉਹ ਸਾਨਾ ਮਤ ਇਤਿਹਾਸ, ਜਿੱਥੇ ਉਹ ਜਿਉਂਦਾ ਵਸਦਾ ਰਵੇ, ਉੱਥੇ ਅੱਜ ਦੇ ਦਿਨ ਦੇ ਉੱਤੇ ਅਸੀਂ ਸਭ ਨੂੰ ਮੁਹੱਬਤ, ਪਿਆਰ ਤੇ ਸਨੇਹ ਦਾ ਇਹ ਪੈਗਾਮ ਦੇਣ ਲਈ ਇੱਥੇ ਆਏ ਹਾਂ ਕਿ ਅ, ਸਭ ਲੋਕ ਜਿਹੜੇ ਸਾਡੇ ਤਿਉਹਾਰ ਨੇ, ਉਹ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਆ, ਮੁਹੱਬਤ ਦਾ ਸੁਨੇਹਾ ਦਿੰਦੇ ਆ ਤੇ ਆਪਸੀ ਇਕਮੁੱਠਤਾ ਦਾ ਸੁਨੇਹਾ ਦਿੰਦੇ ਆ। ਸੋ ਅ, ਫਿਰ ਦੁਬਾਰਾ ਦਿਲ ਦੀ ਗਹਿਰਾਈਆਂ ਤੋਂ ਅ, ਸਾਡੇ ਇਹਨਾਂ ਸੈਨਿਕ ਦੋਸਤਾਂ ਨੂੰ, ਅਰਧ ਸੈਨਿਕ ਬਲਾਂ ਦੇ ਸਾਥੀਆਂ ਨੂੰ, ਜਿਨ੍ਹਾਂ ਨੇ ਸਿੰਬਲ ਸਕੂਲ ਦੀ ਚੌਕੀ ਤੇ ਐਨ ਚਟਾਨ ਬਣ ਕੇ ਅ, ਜਿਹੜੇ ਉਹ ਅ, ਮਤਲਬ ਚੌਵੀ ਘੰਟੇ ਪਹਿਰਾ ਦਿੰਦੇ ਆ, ਸੋ ਇਹਨਾਂ ਦੇ ਅਧਿਕਾਰੀ ਸਾਹਿਬਾਨ ਵੀ, ਚੌਹਾਨ ਸਾਹਿਬ ਮੇਰੇ ਨਾਲ ਨੇ, ਹੋਰ ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਭਾਰੀ ਫੋਰਸ ਦੇ ਨਾਲ ਜਿਹੜਾ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮਤਲਬ ਇਸ ਤਰ੍ਹਾਂ ਸੀਗਾ, ਉਹ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਉਹ ਇਸ ਤਰ੍ਹਾਂ ਸੀਗਾ ਕਿ ਅੱਜ ਅ, ਉਹਨਾਂ ਨੇ ਕਿਹਾ ਸੀਗਾ ਵੀ ਮਾਨਯੋਗ ਆਪਣੇ ਹਲਕੇ ਦੇ ਮੰਤਰੀ ਸਾਹਿਬ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਔਰ ਪਠਾਨਕੋਟ ਦੇ ਡੀਸੀ ਸਾਹਿਬ ਵੀ ਆਪਾਂ ਸਾਰੇ ਅ, ਜਿੰਨੇ ਵੀ ਫੋਰਸਸ ਹੈਗੀਆਂ ਨੇ, ਉਹ ਆਪਾਂ ਕਮਲਜੀਤ ਪੋਸਟ ਤੇ ਜਾ ਕੇ ਅੱਜ ਅ, ਆਪਣਾ ਲੋਹੜੀ ਦਾ ਤਿਉਹਾਰ ਮਨਾਵਾਂਗੇ ਸਾਰਿਆਂ ਦੇ ਨਾਲ, ਜਿਹਦੇ ਵਿੱਚ ਆਪਣੀਆਂ ਕਮਾਂਡੋ, ਘਾਤਕ ਔਰ ਲੇਡੀ ਫੁੱਲੀ ਫੋਰਸ ਔਰ ਬੀਐਸਐਫ ਦੇ ਜਵਾਨ ਔਰ ਸਾਡੀ ਪੰਜਾਬ ਪੁਲਿਸ ਪਠਾਨਕੋਟ ਦੀ ਟੁਕੜੀਆਂ, ਜਿਹਨਾਂ ਸਾਰਿਆਂ ਦੇ ਵਿੱਚ ਮੰਤਰੀ ਸਾਹਿਬ, ਐਸਐਸਪੀ ਸਾਹਿਬ ਤੇ ਔਰ ਡੀਸੀ ਸਾਹਿਬ ਨੇ ਰਲ ਮਿਲ ਕੇ ਲੋਹੜੀ ਦਾ ਤਿਉਹਾਰ ਮਨਾਇਆ ਔਰ ਸਾਰਿਆਂ ਨੂੰ ਸੰਦੇਸ਼ ਦਿੱਤਾ ਹੈ। ਔਰ ਸਾਨੂੰ ਵੀ ਉਹਦੇ ਵਿੱਚ ਬੜੀ ਉਤਸੁਕਤਾ ਮਿਲੀ ਹੈ। ਸਾਨੂੰ ਨਾਲੇ ਸਾਡੇ ਵਾਸਤੇ ਹੁੰਦਾ ਕਿ ਬੂਸਟ ਮਿਲਦਾ ਕਿ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਸਰਚ ਆਪਰੇਸ਼ਨ ਕਰ ਰਹੇ ਹੋ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ ਔਰ ਉਹਦੇ ਨਾਲ ਸਾਨੂੰ ਅ, ਸਾਡੀ ਪੁਲਿਸ ਫੋਰਸ ਨੂੰ ਐਨਰਜੀ ਵੀ ਮਿਲਦੀ ਹੈ ਕਿ ਸਾਡੇ ਵਿੱਚ ਸਾਡੇ ਪੁਲਿਸ ਅਫਸਰ, ਸੀਨੀਅਰ ਪੁਲਿਸ ਅਫਸਰ ਜਿਹੜੇ ਨੇ, ਉਹ ਵਿੱਚ ਸ਼ਾਮਲ ਨੇ। ਸੋ ਅ, ਇਸੇ ਕੜੀ ਦੇ ਵਿੱਚ ਅੱਜ ਸਾਰੇ ਅਫਸਰ ਸਾਹਿਬਾਨ ਔਰ ਮੰਤਰੀ ਸਾਹਿਬ ਆਏ ਸੀਗੇ। Thank you very much.